ਹਾਂਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਉੱਤੇ। ਤਾਂ ਅੱਜ ਆਪਾਂ ਵਢਾਵਾਂਗੇ ਜੀਰੀ। ਮੈਂ ਚੱਲਿਆ ਹੁਣ ਇੱਕ ਵਾਰੀ ਸਕੂਲ ਤੇ ਮੈਨੂੰ ਕਹਿੰਦੇ ਤੈਨੂੰ ਛੁੱਟੀ ਦਵਾ ਦਾਂਗੇ ਤੇ ਆਪਾਂ ਆ ਕੇ ਫਿਰ ਜੀਰੀ ਵਢਾਉਣੇ ਆਗੇ, ਦੇਖਦੇ ਹਾਂ ਅੱਜ। ਹਾਂਜੀ, ਮੈਂ ਆ ਗਿਆ ਸਕੂਲ 'ਚੋਂ ਛੁੱਟੀ ਲੈ ਕੇ। ਹੁਣ ਇੱਕ ਵਾਰੀ ਤਾਂ ਰੀਪਰ ਕੱਢ ਰਿਹਾ, ਫਿਰ ਆਪਾਂ ਪਾਵਾਂਗੇ ਇਹਦੇ ਮਗਰ, ਆਹ ਪਾਵਾਂਗੇ ਆਪਾਂ ਟਰਾਲੀ ਆਸ਼ੇ ਮਗਰ, ਤੇ ਇਹਦੇ ਮਗਰ ਪਾਵਾਂਗੇ ਆਪਾਂ ਕਿਸੇ ਦੀ ਮੰਗੀ ਹੋਈ ਟਰਾਲੀ ਆ, ਉਹ ਪਾਵਾਂਗੇ ਆਪਾਂ ਇਹਦੇ ਮਗਰ। ਇੱਕ ਵਾਰੀ ਆਪਾਂ ਰੀਪਰ ਕੱਢ ਦਿਆਂਗੇ, ਫੇਰ ਦੇ ਦਿਆਂਗੇ ਟਰਾਲੀ। ਹਾਂਜੀ, ਹੁਣ ਮੈਂ ਘਰੋਂ ਬਾਹਰ ਟਰੈਕਟਰ ਲੈ ਕੇ ਜਾ ਰਿਹਾ ਹੈਗਾ। ਕੱਢ ਲਿਆ ਮੈਂ ਟਰੈਕਟਰ ਬਾਹਰ, ਰੀਪਰ ਕੱਢਤਾ ਸੀ ਆਪਾਂ ਨੇ, ਹੁਣ ਟਰਾਲੀ ਪਾਉਣ ਚੱਲੇ ਹਾਂ ਆਪਾਂ। ਤਾਂ ਹੁਣ ਆਪਾਂ ਟਰਾਲੀ ਪਾ ਕੇ ਖੇਤ ਲੈ ਕੇ ਫੇਰ ਬਣਾਵਾਂਗੇ ਆਪਾਂ ਵੀਡੀਓ ਅੱਜ, ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ, ਤੁਹਾਨੂੰ ਦਿਖਾਵਾਂਗੇ ਕਿੰਨੇ ਡਿੱਗ ਪਾਉਣਾ। ਆਪਾਂ ਚੱਲਦੇ ਹਾਂ ਟਰਾਲੀ ਪਾਉਣ। ਹਾਂਜੀ, ਆਪਾਂ ਨੇ ਪਾ ਲਈ ਸੀ ਆਹ ਟਰਾਲੀ, ਇਹ ਆਪਾਂ ਨੇ ਮੰਗੀ ਆ ਕਿਸੇ ਦੀ। ਤਾਂ ਇਹ ਟਰਾਲੀ ਲੈ ਕੇ ਚੱਲਦੇ ਹਾਂ ਹੁਣ ਆਪਾਂ। ਆ ਗਿਆ ਸੀ ਮੈਂ ਅੰਡਰਗਰਾਉਂਡ ਬ੍ਰਿਜ ਵਿੱਚ ਸਾਡੇ ਪਿੰਡ ਦੇ। ਜਾ ਰਹੇ ਹਾਂ ਬਸ ਖੇਤ ਨੂੰ। ਇਹ ਸਾਡੇ ਖੇਤ ਦੇ ਵਿਚਾਲੇ ਆ ਜਾਂਦਾ। ਇਹ ਕਣਕ ਨੂੰ ਕੱਟਦਾ ਪਿਆ ਆਪਣਾ ਅੰਡਰਗਰਾਉਂਡ ਬ੍ਰਿਜ। ਹਾਂਜੀ, ਆਪਾਂ ਪਹੁੰਚ ਗਏ ਆਪਣੀ ਵਾਹਣ ਵਾਲੀ ਪਹੀ ਤੇ। ਹੁਣ ਜਾ ਰਹੇ ਹਾਂ ਹੌਲੀ ਹੌਲੀ ਟਰੈਕਟਰ ਲੈ ਕੇ, ਇੱਕ ਤਾਂ ਉੱਠੀਆਂ ਬਹੁਤ ਨੇਗੀਆਂ। ਆਹ ਟਰਾਲੀ ਭਰਾ ਲਾਂਗੇ ਇੱਕ ਆਪਾਂ, ਇੱਕ ਆਪਾਂ ਦੂਜੀ ਭਰਾ ਲਾਂਗੇ। ਦੋ ਟਰਾਲੀਆਂ ਨੇ ਆਪਣੇ ਕੋਲ, ਤਿੰਨ ਗੇੜੇ ਲੱਗਣਗੇ, ਇੱਕ ਨਾਲ ਪੂਰਾ ਗੇੜਾ ਚੱਲੇ ਆਪਾਂ ਹੁਣ ਖੇਤ ਨੂੰ ਲੈ ਕੇ ਇੱਕ ਵਾਰੀ। ਹਾਂਜੀ, ਆਪਾਂ ਨੂੰ ਆਹ ਫੜਾਤਾ ਸੀ ਆਸ਼ਾ ਇੱਕ ਵਾਰ, ਕਹਿੰਦੇ ਇਹਦੇ ਨਾਲ ਭਰਾ ਲਾ ਟਰਾਲੀ, ਫਿਰ ਆਪਾਂ ਸੋਨਾਲੀਕੇ ਨਾਲ ਭਰਾਵਾਂਗੇ। ਉਹ ਕੰਬਾਈਨ ਲੱਗ ਗਈ ਆਪਣੇ, ਆ ਮਾਰਦੀ ਆ ਹਾਰਨ ਜਦੋਂ। ਮੈਂ ਇਹਦੀ ਵੇਟ 'ਚ ਖੜਾਂਗਾ, ਇਹ ਹਾਰਨ ਹੀ ਨਹੀਂ ਮਾਰੀ, ਸਾਨੂੰ ਐ ਛੇਤੀ ਪਾਵੇ ਇਹ। ਆਹ ਦੇਖ ਸਕਦੇ ਸਾਡੀ ਜੀਰੀ ਤੇ ਉਹ ਖੜਾ ਆਪਣਾ ਸੋਨਾਲੀਕਾ ਟਰੈਕਟਰ, ਫਿਰ ਉਹ ਵੀ ਭਰਾਵਾਂਗੇ ਆਪਾਂ। ਤੇ ਆਹ ਇਹਨਾਂ ਨੇ ਕਣਕ ਬੀਜ ਦਿੱਤੀ, ਆਪਾਂ ਇਹ ਜੀਰੀ ਵਢਾ ਰਹੇ ਹਾਂਗੇ। ਆਹ ਟਰਾਲੀ ਦੇਖ ਸਕਦੇ ਸਾਡੀ, ਇਹ ਮੰਗੀ ਆ। ਤੇ ਹੁਣ ਮਾਰਦੇ ਹਾਰਨ ਤਾਂ ਆਪਾਂ ਜੀਰੀ ਭਰਵਾਈਏ ਤੋਂ। ਤਾਂ ਜੀ ਆਹ ਪਾਤਾ ਹੁਣ ਪਹਿਲਾ ਡਿੱਗ ਨੇ। ਵਧੀਆ ਗਰਦ ਬਹੁਤ ਉੱਠ ਰਹੀ ਸੀ ਆਪਣੀ ਜੀਰੀ ਤੋਂ, ਸੁੱਕੀ ਜੀਰੀ ਪਈ ਆ ਜਮਾਂ। ਆਪਾਂ ਨੇ ਫੇਰ ਆਸ਼ਾ ਖੜਾ ਲਿਆ ਆਪਣੇ ਦੂਜਾ ਡਿੱਗ ਪਾਉਣ ਵਾਸਤੇ। ਆਪਾਂ ਤਿਆਰੀ ਚ ਆ ਡਿੱਗ ਪਾਉਣ ਵਾਸਤੇ, ਹੁਣ ਦੂਜਾ ਡਿੱਗ ਪਾ ਦੇ। ਹਾਰਨ ਮਾਰਦਾ ਹੁਣ ਚੱਲਦੇ ਆਪਾਂ। ਆਹ ਪਾਤਾ ਆਪਣੇ ਟਰਾਲੀ 'ਚ ਦੂਜਾ ਡਿੱਗ। ਤਾਂ ਹੁਣ ਮੈਂ ਤੀਜੇ ਡਿੱਗ ਹਾਰਨ ਮਾਰਤਾ ਉਹਨੇ, ਮੈਂ ਹੁਣ ਤੁਰਿਆ ਜਾ ਰਿਹਾ ਸੀਗਾ ਬਸ। ਟਰਾਲੀ ਲੈ ਕੇ ਜਾਨਾ ਗਾ, ਟਰਾਲੀ ਲੈ ਕੇ ਜਾਨਾ ਜੀ ਹੁਣ ਮੈਂ। ਫਿਰ ਆਪਾਂ ਪਾਵਾਂਗੇ ਆਹ ਸੋਨਾਲੀਕੇ 'ਚ ਵੀ, ਤਾਂ ਦੂਜੇ ਬਲੌਗ 'ਚ ਦੇਖਿਓ ਇਹਨੂੰ।